ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਕਾਰਡਨ ਐਂਡ ਸਰਚ ਓਪਰੇਸ਼ਨ ਤੇ ਪੁਲਿਸ ਵੱਲੋਂ ਵੱਖ-ਵੱਖ ਇਲਾਕਿਆਂ ਦੀ ਕੀਤੀ ਚੈਕਿੰਗ। ਡੀਐਸਪੀ ਅਜੇ ਸਿੰਘ ਨੇ ਕਿਹਾ ਕਿ ਸਮਾਜ ਵਿੱਚ ਨਸ਼ੇ ਫੈਲਾਉਣ ਵਾਲਿਆਂ ਲਈ ਕੋਈ ਥਾਂ ਨਹੀਂ, ਦੋਸ਼ੀਆਂ ਵਿਰੁੱਧ ਹੋਵੇਗੀ ਸਖਤ ਕਾਰਵਾਈ।
ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ।
ਏਡੀਜੀਪੀ ਐਸਪੀਐਸ ਪਰਮਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਤੇ ਸ੍ਰੀ ਗੁਲਨੀਤ ਸਿੰਘ ਖੁਰਾਨਾ ਐਸਐਸਪੀ ਰੂਪਨਗਰ ਦੀ ਅਗਵਾਈ ਵਿੱਚ ਪੰਜਾਬ ਪੁਲਿਸ ਵੱਲੋਂ ਚਲਾਏ ਕਾਸੋ ਅਭਿਆਨ ਰਾਹੀ ਗੈਰ ਸਮਾਜੀ ਅਨਸਰਾਂ ਨੂੰ ਨਕੇਲ ਪਾਉਣ ਦਾ ਵਿਆਪਕ ਉਪਰਾਲਾ ਕੀਤਾ ਗਿਆ ਹੈ। ਇਸੇ ਅਧੀਨ Shri Anandpur Sahib, ਕੀਰਤਪੁਰ ਸਾਹਿਬ ਤੇ ਨੂਰਪੁਰ ਬੇਦੀ ਦੇ ਆਲੇ-ਦੁਆਲੇ ਦੀਆਂ ਬਸਤੀਆਂ, ਪਿੰਡਾਂ, ਸ਼ਹਿਰਾਂ ਤੇ ਅੰਤਰਰਾਜੀ ਨਾਕਿਆਂ ਤੇ ਵਿਸ਼ੇਸ਼ ਅਭਿਆਨ ਚਲਾ ਕੇ ਮਾੜੇ ਅਨਸਰਾਂ ਨੂੰ ਕਾਬੂ ਕਰਨ ਦਾ ਉਪਰਾਲਾ ਕੀਤਾ ਗਿਆ। ਇਸ ਤੋਂ ਇਲਾਵਾ ਆਮ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਮਜ਼ਬੂਤ ਕਰਨ ਲਈ ਕਾਸੋ ਤਹਿਤ ਅੱਜ ਇਹ ਵਿਸ਼ੇਸ਼ ਮੁਹਿੰਮ ਚਲਾਈ ਗਈ। ਆਓ ਦੇਖਦੇ ਹਾਂ Shri Anandpur Sahib ਤੋਂ ਡੀਪੀ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਮੇਂ-ਸਮੇਂ ਤੇ ਨਾ ਐਸਐਸਪੀ ਸਾਹਿਬ ਦੇ ਹੁਕਮ ਨਾਲ ਸਾਡਾ ਕਾਸੋ ਆਪਰੇਸ਼ਨ ਸ਼ੁਰੂ ਕੀਤਾ ਜਾਂਦਾ ਜੀ। ਇਹਦੇ ਵਿੱਚ ਇੱਕ ਤਾਂ ਜਿਹੜੇ ਪਹਿਲਾਂ ਦੇ ਸਮਗਲਰ ਹੁੰਦੇ, ਪੁਰਾਣੇ ਸਮਰ ਸਰਗਰਮ ਸਮਗਲਰ ਨੇ, ਇੱਕ ਤਾਂ ਉਹਨਾਂ ਦੀ ਨਿਗਰਾਨੀ ਹੋ ਜਾਂਦੀ ਹੈ ਤੇ ਵਿੱਚ ਜੇ ਕੋਈ ਸਾਨੂੰ ਅੱਛੀ ਇਨਫੋਰਮੇਸ਼ਨ ਮਿਲਦੀ ਆ, ਅਸੀਂ ਉਹ 'ਤੇ ਹੀ ਵਰਕ ਕਰਦੇ ਹਾਂ, ਤੇ ਇਹਦੇ ਵਿੱਚ ਸਾਨੂੰ ਐਨਡੀਪੀਐਸ ਐਕਟ ਦੇ ਤਹਿਤ ਕੋਈ ਨਾ ਕੋਈ ਰਿਕਵਰੀ ਦਾ ਚਾਂਸ ਬਣ ਜਾਂਦਾ ਹੈ।
ਤੇ ਆ ਚੈਕਿੰਗ ਦੌਰਾਨ ਕੁਝ ਪ੍ਰਾਪਤ ਵੀ ਹੋਇਆ ਜੀ?
ਨਹੀਂ, ਅਸੀਂ ਲਗਾਤਾਰ ਲੱਗੇ ਹੋਏ ਹਾਂ, ਜੇ ਕੋਈ ਰਿਕਵਰੀ ਹੋਊਗੀ ਤਾਂ ਆਪ ਜੀ ਦੇ ਨੋਟਿਸ ਜ਼ਰੂਰ ਲਿਆਂਦਾ ਜਾਊਗਾ।
ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ ਜੀ?
ਨਸ਼ਾ ਤਾਂ ਸਰ ਦੇਖੋ ਜੀ, ਐਂਡ ਤੇ ਇਹਦਾ ਜੋ ਵੀ ਆ, ਸਭ ਤੋਂ ਵੱਡਾ ਗੱਲ ਤਾਂ ਖਮਿਆਜਾ ਪਰਿਵਾਰ ਭੁਗਤਦਾ ਜੀ। ਠੀਕ ਹੈ ਜੀ, ਸਭ ਤੋਂ ਜ਼ਿਆਦਾ ਮਾਪੇ ਖਮਿਆਜਾ ਭੁਗਤਦੇ ਨੇ, ਔਲਾਦ ਨੂੰ ਵੱਡਾ ਕਰਦੇ ਨੇ। ਜਿੰਨਾ ਖਰਚਾ ਮਾਪੇ ਔਲਾਦ ਤੇ ਪਾਲਣ ਪੋਸ਼ਣ ਤੇ ਕਰਦੇ, ਪੜ੍ਹਾਈ ਤੇ ਕਰਦੇ ਨੇ, ਉਹ ਤੋਂ ਬਾਅਦ ਮੁਕੱਦਮਿਆਂ ਤੇ ਕਰਦੇ ਨੇ। ਐਟ the and ਮਾਤਾ ਪਿਤਾ ਨੂੰ ਦੇ ਪੱਲੇ ਕੀ ਪੈਂਦਾ, ਤੇ ਉੱਧਰੋਂ ਔਲਾਦ ਵੀ ਗਵਾ ਬੈਠਦੇ ਨੇ। ਤੁਹਾਨੂੰ ਪਤਾ ਵੀ ਜਿਹੜਾ ਚਿੱਟੇ ਦਾ ਨਸ਼ਾ ਆ, ਜੇ ਕੋਈ ਪੰਜ ਸਾਲ ਸੇਵਨ ਕਰ ਲਵੇ ਤਾਂ ਉਹ ਦੁਬਾਰਾ ਨਾ ਤਾਂ ਜਿਉਣ ਵਾਲਾ ਨਾ ਮਰਨ 'ਚ, ਨਾ ਉਹਦਾ ਇਲਾਜ ਹੁੰਦਾ। ਜੇ ਤਾਂ ਪ੍ਰੋਪਰ ਟੇਕੇ ਇਲਾਜ ਕਰਾ ਲਵੇ, ਫਿਰ ਤਾਂ ਕੋਈ ਵੀ ਨਸ਼ਾ ਛੱਡਿਆ ਜਾ ਸਕਦਾ, ਪਰ ਜੇ ਉਹਨੇ ਟੇਕੇ ਇਲਾਜ ਹੀ ਨਹੀਂ ਕਰਾਉਣਾ ਹੈਗਾ ਤਾਂ ਉਹਦੀ ਲਾਈਫ ਪੰਜ ਸਾਲ ਤੋਂ ਵੱਧ ਨਹੀਂ ਹੈਗੀ, ਤੇ ਮਾਪਿਆਂ ਨੂੰ ਰੋਣ ਪਾਉਣਾ ਰੋਣਾ ਰਹਿ ਜਾਂਦਾ ਬਸ ਐਂਡ ਤੇ।
ਠੀਕ।